ਇੱਕ ਹੁਣ ਜਿਹੜੇ ਭਰਾਵਾਂ ਦੇ ਵਾਈਫਾਈ ਨਹੀਂ ਲੱਗਿਆ, ਉਹ ਭਰਾ ਨਾਰਾਜ਼ ਨਾ ਹੋਇਓ। ਆਹ ਦੇਖੋ, ਅਸੀਂ ਉਹਨਾਂ ਵਾਸਤੇ ਕੈਮਰਾ ਲੈ ਕੇ ਆਏ ਹੋਏ ਆ। ਇਹ 4G SIM ਵਾਲਾ ਕੈਮਰਾ ਰਹੇਗਾ ਜੀ। ਇਹ 'ਚ 4G SIM ਪਾਣੀ ਹੈ। ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਅਸੀਂ ਇਸ ਕੈਮਰੇ ਨੂੰ ਆਪਰੇਟ ਕਰ ਸਕਦੇ ਹਾਂ। 8 ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ। ਜਿੱਧਰ ਜਿੱਧਰ ਬੰਦਾ ਜਾਏਗਾ, ਉੱਧਰ ਉੱਧਰ ਕੈਮਰਾ ਆਪਣੇ ਆਪ ਮੁੜਦਾ ਜਾਏਗਾ।
ਹਾਂਜੀ ਵੀਰੇ।
ਆਹ ਭਾਜੀ, ਇੱਕ ਅਸੀਂ ਆਹ ਦੇਖੋ ਤੋਹਫਾ ਲੈ ਕੇ ਆਏ ਆ, ਬੜੀ ਵਧੀਆ ਚੀਜ਼ ਲੈ ਕੇ ਆਏ ਆ। ਇਹ ਸੋਲਰ ਲਾਈਟ ਪਲੱਸ ਕੈਮਰਾ ਦਿੱਤਾ ਹੋਇਆ ਜੀ।
ਅੱਛਾ, ਵਿੱਚ ਹੀ ਦਿੱਤਾ ਕੈਮਰਾ?
ਹਾਂਜੀ, ਵੀਡੀਓ 'ਚ ਬਣੇ ਰਹੋ, ਮੈਂ ਤੁਹਾਨੂੰ ਇਹਦੇ ਫੀਚਰ ਦੱਸਾਂਗਾ ਭਾਜੀ, ਹੈਰਾਨ ਹੋ ਜਾਓਗੇ ਇਹਦੇ ਫੀਚਰ ਦੇਖ ਕੇ। ਆਹ ਦੇਖੋ, ਐਡੀ ਵੱਡੀ ਇਹਦੇ ਨਾਲ ਸੋਲਰ ਪਲੇਟ ਦਿੱਤੀ ਹੋਈ ਹੈ।
ਓਕੇ ਵੀਰੇ।
ਕੈਮਰੇ ਦੀ ਗਰੰਟੀ ਤੁਹਾਨੂੰ ਮਿਲੇਗੀ, 2 ਸਾਲ ਦੀ ਗਰੰਟੀ ਮਿਲੇਗੀ। Waterproof camera with solar light ਦੇ ਨਾਲ ਤੁਹਾਨੂੰ ਇਹ ਕੈਮਰਾ ਮਿਲੇਗਾ। ਇੱਕ ਕੈਮਰੇ ਦੇ ਵਿੱਚ ਜਿਹੜੇ ਨੇ ਤਿੰਨ ਲੈਂਸ ਦਿੱਤੇ ਹੋਏ ਨੇ ਜੀ, ਸਕਰੀਨ ਉੱਤੇ ਤਿੰਨ ਸਕਰੀਨਾਂ ਚੱਲਣਗੀਆਂ। ਠੀਕ ਹੈ। ਆਹ ਸੋਲਰ ਵਾਲੇ ਆਪਣੇ ਕੋਲ ਕੈਮਰੇ ਆ ਗਏ ਹੋਏ ਨੇ ਜੀ। ਚਾਰ ਕੈਮਰੇ ਇਹਦੇ ਵਿੱਚ ਰਹਿਣਗੇ, ਤਿੰਨ ਲੈਂਸ ਦਿੱਤੇ ਹੋਏ ਨੇ ਟੋਟਲ। ਇਹ ਕੈਮਰਾ ਇੱਕ ਰੋਟੇਟ ਕਰੇਗਾ। ਸਿਮ ਪਾਓ, ਸਿਮ ਪਾ ਕੇ ਆਪਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਇਹਨੂੰ ਆਪਰੇਟ ਕਰ ਸਕਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਕੋਚਾ ਨੰਬਰ 16, ਦਰਸ਼ਨ ਹਲਵਾਈ ਦੇ ਨਾਲ ਬਾਬੇ ਨਾਨਕ ਦੀ ਹੱਟੀ ਤੇ ਖੜ੍ਹੇ ਹਾਂ। ਤੇ ਅੱਗੇ ਵੀ ਤੁਹਾਨੂੰ ਇਲੈਕਟ੍ਰੋਨਿਕ ਆਈਟਮਾਂ ਦਿਖਾਉਣੇ ਨੇ ਬਾਈ ਕੋਲੇ। ਤੇ ਅੱਜ ਆਪਾਂ ਆ ਗਏ ਤੁਹਾਡੇ ਕੋਲੇ ਕੈਮਰਾ ਵਗੈਰਾ ਦਿਖਾਉਣੇ ਆ, ਬਹੁਤ ਵਧੀਆ ਗਰੰਟੀ ਦੇ ਵਿੱਚ ਤੇ ਰੇਟ ਵੀ ਘੱਟ। ਆਜੋ, ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ ਆ। ਹਾਂਜੀ ਵੀਰੇ।
ਆਹ ਭਾਜੀ, ਇੱਕ ਅਸੀਂ ਆਹ ਦੇਖੋ ਤੋਹਫਾ ਲੈ ਕੇ ਆਏ ਆ, ਬੜੀ ਵਧੀਆ ਚੀਜ਼ ਲੈ ਕੇ ਆਏ ਆ। ਇਹ ਸੋਲਰ ਲਾਈਟ ਪਲੱਸ ਕੈਮਰਾ ਦਿੱਤਾ ਹੋਇਆ ਜੀ।
ਅੱਛਾ, ਵਿੱਚ ਹੀ ਦਿੱਤਾ ਕੈਮਰਾ?
ਹਾਂਜੀ, ਵੀਡੀਓ 'ਚ ਬਣੇ ਰਹੋ, ਮੈਂ ਤੁਹਾਨੂੰ ਇਹਦੇ ਫੀਚਰ ਦੱਸਾਂਗਾ ਭਾਜੀ, ਹੈਰਾਨ ਹੋ ਜਾਓਗੇ ਇਹਦੇ ਫੀਚਰ ਦੇਖ ਕੇ। ਆਹ ਦੇਖੋ, ਐਡੀ ਵੱਡੀ ਇਹਦੇ ਨਾਲ ਸੋਲਰ ਪਲੇਟ ਦਿੱਤੀ ਹੋਈ ਹੈ।
ਓਕੇ ਵੀਰੇ।
ਕੈਮਰੇ ਦੀ ਗਰੰਟੀ ਤੁਹਾਨੂੰ ਮਿਲੇਗੀ, 2 ਸਾਲ ਦੀ ਗਰੰਟੀ ਮਿਲੇਗੀ। Waterproof camera with solar light ਦੇ ਨਾਲ ਤੁਹਾਨੂੰ ਇਹ ਕੈਮਰਾ ਮਿਲੇਗਾ। ਇੱਕ ਕੈਮਰੇ ਦੇ ਵਿੱਚ ਜਿਹੜੇ ਨੇ ਤਿੰਨ ਲੈਂਸ ਦਿੱਤੇ ਹੋਏ ਨੇ ਜੀ, ਸਕਰੀਨ ਉੱਤੇ ਤਿੰਨ ਸਕਰੀਨਾਂ ਚੱਲਣਗੀਆਂ।
ਓਕੇ ਵੀਰੇ।
ਹੁਣ ਤੁਹਾਨੂੰ ਮੈਂ ਜਿਹੜਾ ਇਹਦਾ ਐਡਵਾਂਸ ਫੀਚਰ ਦੱਸਣ ਲੱਗਿਆ ਵਾਂ, ਇਸ ਕੈਮਰੇ ਦੇ ਵਿੱਚ ਭਾਜੀ ਇੱਕ ਐਪ ਅਸੀਂ ਡਾਊਨਲੋਡ ਕਰਨੀ ਏ। ਐਪ ਡਾਊਨਲੋਡ ਕਰਕੇ ਉਹਦੇ ਵਿੱਚ ਸਾਨੂੰ ਕੀ ਮਿਲੇਗਾ? ਸਿਰਫ 1000 ਰੁਪਏ ਦਾ ਅਸੀਂ 1 ਸਾਲ ਦਾ ਰੀਚਾਰਜ ਕਰਵਾਉਣਾ ਹੈ।
ਓਕੇ।
ਵੈਸੇ ਚੱਲਦਾ ਸਿਮ ਨਾਲ ਏ, ਜਿਨ੍ਹਾਂ ਨੇ ਸਿਮ ਨਾਲ ਚਲਾਉਣਾ ਫ੍ਰੀ ਆਪਣਾ ਕੈਮਰਾ ਜਿੱਥੇ ਮਰਜ਼ੀ ਬੈਠੇ ਚਲਾਈ ਜਾਓ। ਪਰ ਇਹਦਾ ਫੀਚਰ ਇਹ ਆ ਗਿਆ ਜੀ, AI feature ਉਹ ਮਿਲਦਾ ਆਪਾਂ ਨੂੰ, 1050 ਰੁਪਏ ਦਾ ਮਿਲੇਗਾ, ਆਨਲਾਈਨ ਪੇਡ ਹੋਏਗਾ ਤੁਹਾਡੇ ਫੋਨ ਤੋਂ ਹੀ। ਉਹਦੇ ਵਿੱਚ ਇਹ ਬੈਨੀਫਿਟ ਮਿਲੇਗਾ, ਅਗਰ ਮੰਨ ਲਓ ਇਸ ਕੈਮਰੇ ਦੇ ਸਾਹਮਣੇ ਕੋਈ ਕਾਰ ਲੰਘ ਕੇ ਜਾਏਗੀ, ਉਹ ਕੈਮਰੇ ਦੇ ਨੰਬਰ ਜਿਹੜੇ ਨੇ ਕੈਪਚਰ ਕਰਕੇ ਆਪਾਂ ਨੂੰ ਉਸੇ ਟਾਈਮ ਫੋਟੋ ਸੈਂਡ ਕਰ ਦੇਣੀ ਹੈ।
ਓਕੇ।
ਅਗਰ ਮੰਨ ਲਓ ਕੋਈ ਵੀ ਬਾਈਕ ਲੰਘ ਕੇ ਜਾਂਦੀ, ਕੋਈ ਵੀ ਚੀਜ਼ ਲੰਘ ਕੇ ਜਾਏਗੀ, ਅਗਰ ਕੋਈ ਕਾਰ ਲੰਘ ਕੇ ਜਾਂਦੀ, ਉਹਦੀ ਫੋਟੋ ਕੈਪਚਰ ਕਰਕੇ ਉਹਦਾ ਨਾਮ, ਪਤਾ, ਸਾਰਾ ਕੁਝ, ਐਡਰੈਸ ਜਿਹੜਾ ਉਹ ਤੁਹਾਡੇ ਫੋਨ ਉੱਤੇ ਆ ਜਾਏਗਾ। ਇਹਦੇ ਵਿੱਚ ਇਹ ਨਿਊ ਟੈਕਨੋਲੋਜੀ ਦਾ ਕੈਮਰਾ ਆਇਆ, V380 Pro ਇਹਦੀ ਐਪ ਏ। ਇਹ ਫੀਚਰ ਜਿਹੜਾ ਇਹਦਾ 1050 ਰੁਪਏ ਦਾ ਪੈਕੇਜ ਏ, ਉਹਦਾ ਤੁਹਾਨੂੰ ਪੈਕੇਜ ਦਾ ਸਿਰਫ ਪੇਡ ਕਰਨਾ ਪਏਗਾ। ਉਹ ਤੁਹਾਨੂੰ ਫੀਚਰ ਜਿਹੜੇ ਨੇ ਐਡਵਾਂਸ ਇਹਦੇ ਵਿੱਚ ਕੈਮਰੇ 'ਚ ਚਲਾਉਣ ਲਈ ਮਿਲ ਜਾਣਗੇ। ਬਾਕੀ ਸਾਡੇ ਕੋਲ ਜਿਹੜੇ ਸੋਲਰ ਕੈਮਰੇ ਇਹਦਾ ਪ੍ਰਾਈਸ ਅਸੀਂ ਤੁਹਾਨੂੰ ਭਾਜੀ ਦਵਾਂਗੇ, ਮਾਰਕੀਟ ਪ੍ਰਾਈਸ ਹੈ 11 ਤੋਂ 12,000 ਰੁਪਏ, ਆਨਲਾਈਨ ਸਰਚ ਕਰ ਲਿਓ।
ਕੀ ਪ੍ਰਾਈਸ ਕੀ ਹੈ ਇਹਦਾ?
ਫਲੱਡ ਲਾਈਟ ਕੈਮਰਾ ਇਹਨੂੰ ਕਹਿੰਦੇ ਨੇ, ਤਿੰਨ ਲੈਂਸ ਵਾਲਾ ਰਹੇਗਾ, ਆਪਣੇ ਕੋਲ ਮਿਲੇਗਾ ਸਿਰਫ ਔਰ ਸਿਰਫ 7800 ਰੁਪਏ।
ਓਕੇ।
ਉਸ ਤੋਂ ਬਾਅਦ ਜਿਨ੍ਹਾਂ ਦੇ ਮੰਨ ਲਓ ਵੀ ਇੱਕ ਸੋਲਰ ਵਾਲਾ, ਜਿਨ੍ਹਾਂ ਨੂੰ ਸਿੰਪਲ ਸੋਲਰ ਵਾਲਾ ਕੈਮਰਾ ਚਾਹੀਦਾ, ਆਹ ਸੋਲਰ ਵਾਲੇ ਆਪਣੇ ਕੋਲ ਕੈਮਰੇ ਆ ਗਏ ਹੋਏ ਨੇ ਜੀ। ਚਾਰ ਕੈਮਰੇ ਇਹਦੇ ਵਿੱਚ ਰਹਿਣਗੇ, ਤਿੰਨ ਲੈਂਸ ਦਿੱਤੇ ਹੋਏ ਨੇ ਟੋਟਲ। ਇਹ ਕੈਮਰਾ ਇੱਕ ਰੋਟੇਟ ਕਰੇਗਾ, ਸਿਮ ਪਾਓ, ਸਿਮ ਪਾ ਕੇ ਆਪਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਇਹਨੂੰ ਆਪਰੇਟ ਕਰ ਸਕਦੇ ਹਾਂ।
ਇਹ ਕਿੰਨੇ ਦਾ?
ਇਹ ਵੀਰ ਜੀ ਆਪਣੇ ਕੋਲ 4500 ਰੁਪਏ ਤੋਂ ਸ਼ੁਰੂ ਹੋ ਜਾਏਗਾ ਔਰ ਸੋਲਰ ਕੈਮਰੇ ਦੀ ਤੁਹਾਨੂੰ 5 ਸਾਲ ਦੀ ਵਾਰੰਟੀ ਮਿਲੇਗੀ, ਜਿਹੜੀ ਕਿ ਤੁਹਾਨੂੰ ਆਲ ਓਵਰ ਇੰਡੀਆ ਛੱਡੋ, ਕਿਤੇ ਵੀ ਨਹੀਂ ਮਿਲਣੀ ਇਸ ਕੈਮਰੇ ਦੀ ਇੰਨੀ ਗਰੰਟੀ ਵਾਰੰਟੀ, ਕਿਉਂਕਿ ਸਾਡੇ ਕੋਲ ਜਿੰਨੇ ਵੀ ਸੋਲਰ ਵਾਲੇ ਕੈਮਰੇ ਨੇ ਨਾ ਭਾਜੀ, ਸਾਰੇ 10 ਮੈਗਾਪਿਕਸਲ ਤੋਂ ਲੈ ਕੇ 18 ਮੈਗਾਪਿਕਸਲ ਤੱਕ ਨੇ ਔਰ ਸਾਰੇ ਹੈਵੀ ਕੁਆਲਿਟੀ 'ਚ ਦਿੱਤੇ ਹੋਏ ਨੇ। ਇਹਨਾਂ ਵਿੱਚ ਇਨਬਿਲਟ ਪੂਰਾ ਪਾਵਰ ਬੈਂਕ ਦਿੱਤਾ ਹੋਇਆ। ਜੇ ਧੁੱਪ ਨਹੀਂ ਵੀ ਚੜ੍ਹਦੀ ਹੈਗੀ, ਸੋਲਰ ਚਾਰਜਰ ਨਹੀਂ ਕਰਦਾ ਹੈਗਾ, ਇਹਦਾ 3 ਦਿਨ ਦਾ ਬੈਟਰੀ ਬੈਕਅਪ ਰਹੇਗਾ ਕੈਮਰੇ ਦਾ।
ਇਹਦਾ 3 ਦਿਨ ਵੈਸੇ ਵੀ ਚੱਲੀ ਜਾਊ।
3 ਦਿਨ ਵੈਸੇ ਵੀ ਚੱਲਦਾ ਰਹੇਗਾ ਜੀ, ਜਿਵੇਂ ਤੁਹਾਨੂੰ ਪਤਾ ਹੁਣ ਵੀ ਬੱਦਲ ਬੁੱਦਲ ਹੋਏ।
ਚਾਰਜ ਕਰਕੇ ਰੱਖ ਲੈਣਾ ਇਹਨੇ।
ਹਾਂਜੀ, ਇੱਕ ਹੁਣ ਜਿਹੜੇ ਭਰਾਵਾਂ ਦੇ ਵਾਈਫਾਈ ਨਹੀਂ ਲੱਗਿਆ, ਉਹ ਭਰਾ ਨਾਰਾਜ਼ ਨਾ ਹੋਇਓ। ਆਹ ਦੇਖੋ, ਅਸੀਂ ਉਹਨਾਂ ਵਾਸਤੇ ਕੈਮਰਾ ਲੈ ਕੇ ਆਏ ਹੋਏ ਆ। ਇਹ 4G SIM ਵਾਲਾ ਕੈਮਰਾ ਰਹੇਗਾ ਜੀ, ਇਹ 'ਚ 4G SIM ਪਾਣੀ ਹੈ। ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਅਸੀਂ ਇਸ ਕੈਮਰੇ ਨੂੰ ਆਪਰੇਟ ਕਰ ਸਕਦੇ ਹਾਂ। 8 ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ। ਜਿੱਧਰ ਜਿੱਧਰ ਬੰਦਾ ਜਾਏਗਾ, ਉੱਧਰ ਉੱਧਰ ਕੈਮਰਾ ਆਪਣੇ ਆਪ ਮੁੜਦਾ ਜਾਏਗਾ। ਇਹਦੀ ਗਾਰੰਟੀ ਅਸੀਂ ਤੁਹਾਨੂੰ ਦਵਾਂਗੇ 2 ਸਾਲ ਦੀ ਤੇ ਇਹ ਕੈਮਰੇ ਦਾ ਪ੍ਰਾਈਸ ਰਹੇਗਾ, ਜਿਨ੍ਹਾਂ ਦੇ ਵਾਈਫਾਈ ਨਹੀਂ ਲੱਗਿਆ ਹੋਇਆ ਨਾ, ਉਹਨਾਂ ਨੂੰ 2450 ਰੁਪਏ ਦਾ ਕੈਮਰਾ ਦਵਾਂਗੇ।
ਓਕੇ।
ਵਿੱਚ ਹੀ ਇਹਦੇ ਸਮਝ ਲਓ DVR ਦਿੱਤਾ ਹੋਇਆ, ਕਿਉਂਕਿ ਇਹ 'ਚ ਸਿਰਫ 128 GB ਦਾ ਮੈਮਰੀ ਕਾਰਡ ਪੈਣਾ ਹੈ। 15 ਦਿਨ ਦੀ ਰਿਕਾਰਡਿੰਗ ਜਿਹੜੀ ਆਪਾਂ ਇਹ ਸਾਰੇ ਕੈਮਰੇ 'ਚ ਸੇਵ ਰੱਖ ਸਕਦੇ ਹਾਂ।
ਓਕੇ ਵੀਰੇ।
ਇੱਕ ਅਸੀਂ ਆ ਸਪਾਈ ਦੇ ਵਿੱਚ ਕੈਮਰਾ ਲੈ ਕੇ ਆਂਦਾ ਹੋਇਆ ਜੀ, ਜਿਨ੍ਹਾਂ ਨੇ ਲੈਣਾ ਹੈ ਗੋਦਰੇਜ ਦੇ ਵਿੱਚ, ਉਹ ਆਪਣਾ ਨੰਬਰ ਲਿਖ ਲਓ ਤੁਸੀਂ। ਸਾਡਾ ਨੰਬਰ ਹੈਗਾ ਜੀ 99154 11688, 9877922520। ਕਿਸੇ ਵੀ ਤਰ੍ਹਾਂ ਦਾ ਸਪਾਈ ਕੈਮਰਾ ਲੈਣਾ ਹੈ, ਕੋਈ ਸਿਕਿਉਰਿਟੀ ਕੈਮਰੇ ਲੈਣੇ ਨੇ, ਤੁਸੀਂ ਆਪਣੇ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਤੁਹਾਨੂੰ ਸ਼ੋਪ ਦਾ ਪਤਾ ਹੀ ਹੈ, ਬਾਬੇ ਨਾਨਕ ਦੀ ਹੱਟੀ, ਫੀਲਡਗੰਜ, 16 ਨੰਬਰ ਕੂਚੇ ਦੀ ਬੈਕ ਸਾਈਡ, ਦਰਸ਼ਨ ਹਲਵਾਈ ਚੌਂਕ ਦੇ ਵਿੱਚ ਆਪਣੀ ਸ਼ੋਪ ਹੈ ਜੀ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਜੀ।